ਇਸ ਗੁਰੂ ਘਰ ਦਾ ਨਾਂ ਹੈਗਾ ਜੀ ਗੁਰਦੁਆਰਾ ਬਿਭੌਰ ਸਾਹਿਬ। ਤੇ ਇਸ ਗੁਰੂ ਘਰ ਵਿੱਚ ਗੁਰੂ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਦੀ ਰਚਨਾ ਕੀਤੀ ਸੀ ਤੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਹੁਣ ਗੁਰੂ ਘਰ ਦੇ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਜੀ। ਕਰੋ ਦਰਸ਼ਨ ਸੰਗਤੋ ਗੁਰੂ ਘਰ ਦੇ। ਚੱਕ।
ਉਹਦੇ ਲਿਖਿਆ ਆ ਸਾਰੇ ਗਲਤੀ ਮੇਰੀ ਉਹਦੀ ਗਗਨ ਦੀ।
ਵਾਹਿਗੁਰੂ
ਫਿਰ ਦੇਖਿਆ ਮੈਂ
ਵਾਹਿਗੁਰੂ।
ਅਗਲਾ ਪਛਾਣ ਹੁੰਦੀ ਹੈ ਵੀ ਆਹੀ ਨੇ, ਆਹੀ ਨੇ ਉਹਦੇ ਵੀ ਮੈਂ ਸਾਡੇ ਭਾਈ ਦੇ ਵਾਲੀ। ਆਏ ਬਾਅਦ ਤੇਰੇ ਤੋਂ ਘੁੰਮ ਕੇ ਆਉਣੀ ਆ। ਮੈਂ ਕਹਿੰਦਾ ਜੀ ਤੂੰ ਉੱਥੇ ਖੋਲਿਆ ਮੇਰਾ ਤਾਂ ਉਰੇ ਤੋਂ ਹੁੰਦੇ ਆ
ਹੂੰ ਹੂੰ ਹੂੰ।
ਥੱਲੇ ਤਾਂ। ਤੇ ਉਹ ਉਹ ਝੰਡਾ ਲਾਇਆ ਹੋਇਆ ਉਹ ਕੋਣ ਲੱਗਾ ਵਿੱਚ ਲਾ ਗਿਆ ਹੋਣਾ ਕੋਈ ਆਪਣੇ ਵਰਗਾ। ਦੇਖੋ ਸਾਹਿਬ
ਇੱਧਰ ਜੋੜਾ ਘਰ ਆ ਜੀ ਤੇ ਇੱਧਰ ਰਾਤ ਰਹਿਣ ਵਾਸਤੇ ਕਮਰੇ ਦਿੰਦੇ ਆ ਸੰਗਤਾਂ ਨੂੰ। ਇੱਧਰ ਪਾਰਕ ਆ,
ਟੈਂਕੀਆਂ ਬੜੀਆਂ ਰੱਖੀਆਂ।
ਦੀਵਾਨ ਹਾਲ।
ਉਹ ਤਾਂ ਗੱਡੀ ਤੇ ਰੱਖੀ ਵੀ ਆ, ਉਹ ਬੜੀ ਦੇਖ ਲਾ। ਲੰਗਰ ਦੇ ਨਹੀਂ ਖਾਦੇ ਫਾਇਦੇ ਹੋ ਗਿਆ।
ਉਹ ਮਿਲ ਜਾਂਦਾ ਉਹਦੀ ਮਸ਼ੀਨ ਰੱਖ ਕੇ ਬੁੜੀਆਂ ਬਿਠਾ ਲਈਆਂ। ਉਹ ਕੁੱਤੇ ਕੁੱਟਦੇ ਨੇ, ਕੁੱਤੇ ਨਹੀਂ ਇਹ ਕੁੱਤੇ ਫੇਰ ਦਾ ਨਹੀਂ ਤੇ ਤੇਰੇ ਕਨੀ ਭੇਜਣਾ ਵੀ ਲਓ। ਮੈਂ ਕਹਿੰਦਾ ਮੈਂ ਹੱਥ ਨਹੀਂ ਦੇਣਾ, ਕਹਿੰਦਾ ਮੈਂ ਉੱਠ ਕੇ ਭਰਾ।
ਚਾਹ ਦਾ ਲੰਗਰ ਛਕ ਕੇ ਹੁਣ ਆਪਾਂ ਕਮਰੇ ਵੱਲ ਰਵਾਨਾ ਹੁੰਦੇ ਆ। ਹਾਂਜੀ, ਲੋੜ ਅਨੁਸਾਰ ਭੋਜਨ ਛਕਣ ਤੋਂ ਬਾਅਦ ਹੁਣ ਆਪਾਂ ਕਮਰੇ ਵੱਲ ਚੱਲ ਰਹੇ ਹਾਂ। ਤੇ ਹੁਣ ਆਪਾਂ ਅੱਗੇ ਵੱਲ ਨੂੰ ਜਾਵਾਂਗੇ, ਬਾਲਕ ਨਾਥ ਵੱਲ ਨੂੰ।
ਹਾਂ, ਤੇ ਅਨੰਦਪੁਰ ਸਾਹਿਬ ਰੁਕ ਜੀ।
ਠੀਕ ਆ ਵੀ ਸੰਗਤੋ, ਇਹ ਸੀਗਾ ਆਪਣਾ ਬਲੌਗ। ਇਹ ਆਪਣੇ ਟਿਚਰੋ ਟਿਚਰੀ ਹੁੰਦੇ ਹੋਈ ਸੰਗਤ।